ਪ੍ਰਬੰਧਕਾਂ ਨੇ ਸਨਮਾਨ ਕਰਨਾ ਹੈ।
ਉੱਤੇ ਟਰੈਕਟਰ ਦੇ ਨਾਲ ਹੋਣ ਜਾ ਰਿਹਾ ਹੈ। ਮੋਹਨ ਸਿੰਘ ਅਮਰੀਕਾ ਹੈ, ਕੇਵੀ ਸੇਖੋਂ ਅਮਰੀਕਾ ਹੈ, ਗੁਰਪ੍ਰੀਤ ਮਾਦਰੀ ਹੈ ਔਰ ਮਨਿੰਦਰ ਅਮਰੀਕਾ ਹੈ ਤੇ ਨਾਲ ਵਿੱਕੀ ਅਮਰੀਕਾ ਹੈ ਤੇ ਨਾਲ ਨਿਸ਼ਾਨ ਅਮਰੀਕਾ ਹੈ ਤੇ ਨਾਲ ਜਸਵੀਰ ਅਮਰੀਕਾ ਹੈ। ਇਹਨਾਂ ਦੇ ਵੱਲੋਂ ਛੰਨਾ ਵਾਲੇ ਪਾਲੀ ਦੇ ਫਾਦਰ ਸਾਹਿਬ ਸਰਦਾਰ ਨਰੰਗ ਸਿੰਘ ਨੂੰ 855 ਟਰੈਕਟਰ ਦੇ ਨਾਲ ਮਾਨਿਆ ਸਨਮਾਨਿਆ ਜਾ ਰਿਹਾ ਹੈ। ਨਾਲ ਕਬੱਡੀ ਦੇ ਵੱਡੇ ਵੱਡੇ ਸਟਾਰ ਹੈ, ਇੰਦਰਪਾਲ ਬਾਜਵਾ ਜੀ ਹੈ, ਸ਼ਾਹਕੋਟ ਦੀ ਸਮੁੱਚੀ ਖੇਡ ਕਲੱਬ ਹੈ।
ਜੀ ਦਾ ਸਨਮਾਨ, ਸਰਦਾਰ ਨਰੰਗ ਸਿੰਘ ਜੀ ਦਾ ਸਨਮਾਨ ਵੱਡੇ ਟਰੈਕਟਰ ਦੇ ਨਾਲ ਕੀਤਾ ਜਾ ਰਿਹਾ ਹੈ। ਜਦੋਂ ਬਾਪੂ ਨਾਲ ਹੋਵੇ ਤੇ ਜੱਗ ਜਿੱਤਿਆ ਜਿੱਤਿਆ ਲੱਗਦਾ, ਜਦੋਂ ਬਾਪੂ ਨਾਲ ਹੋਵੇ ਤੇ ਜੱਗ
ਜੱਗ ਜਿੱਤਿਆ ਜਿੱਤਿਆ ਲੱਗਦਾ, ਜਦੋਂ ਬਾਪੂ ਨਾਲ ਹੋਵੇ ਜੱਗ ਜਿੱਤਿਆ ਜਿੱਤਿਆ ਲੱਗਦਾ ਹੈ। ਲੈ ਵੀ ਅਮਰੀਕਾ, ਇੱਕ ਗੱਲ ਆਪਾਂ ਹਮੇਸ਼ਾ ਕਹਿੰਦੇ ਹੁੰਨੇ ਆ, ਜਿਹੜੀ ਗੱਲ ਅੱਜ ਪਾਲੀ ਛੰਨਾ ਤੇ ਪੂਰੀ ਪੂਰੀ ਢੁਕਦੀ ਹੈ। ਇਹਨੇ ਧੱਕੇ ਮਾਰ ਮਾਰ ਕੇ ਗਰੀਬੀ ਘਰੋਂ ਕੱਢੀ ਹੈ ਔਰ ਤਾਂ ਹੀ ਤੇ ਹੁਣ ਮੇਰਾ ਦਿਲ ਕਰ ਰਿਹਾ ਹੈ ਵੀ ਇਸ ਨੌਜਵਾਨ ਦੇ ਲਈ ਅੱਜ ਕਹਿੰਦੇ ਆ ਵੀ ਮਿਹਨਤਾਂ ਕੀਤੀਆਂ, ਮਿੰਨਤਾਂ ਨਹੀਂ, ਤਾਂ ਹੀ ਕਿਸੇ ਗੱਲ ਦੀ ਚਿੰਤਾ ਨਹੀਂ, ਰਾਤ ਹੀ ਲੰਘਣੀ ਹੈ ਤੇ ਦਿਨ ਤਾਂ ਨਹੀਂ।